Punjab ਦੇ ਵਿੱਚ ਜਿਹੜਾ ਹੈਗਾ ਪਾਣੀ ਦਾ ਸਤਰ ਬਹੁਤ ਹੀ ਨੀਵਾਂ ਜਾ ਰਿਹਾ, ਜਿਹਦੇ ਕਰਕੇ Punjab ਸਰਕਾਰ ਵੱਲੋਂ ਵੀ ਲੋਕਾਂ ਨੂੰ ਕਾਫੀ ਅਪੀਲ ਕੀਤੀ ਜਾ ਰਹੀ ਹੈਗੀ ਆ ਪਾਣੀ ਬਚਾਉਣ ਦੀ। ਨਕੋਦਰ ਨਗਰ ਕੌਂਸਲ ਵੱਲੋਂ ਵੀ ਜਿਹੜਾ ਹੈਗਾ ਵਿਸ਼ੇਸ਼ ਉਪਰਾਲਾ ਕੀਤਾ ਗਿਆ, ਜਿਹਦੇ ਵਿੱਚ ਲੋਕਾਂ ਨੂੰ ਅਪੀਲ ਵੀ ਕੀਤੀ ਜਾ ਰਹੀ ਆ ਅਤੇ ਉਹਨਾਂ ਨੂੰ ਚੇਤਾਵਨੀ ਵੀ ਦਿੱਤੀ ਜਾ ਰਹੀ ਆ Punjab ਪਾਣੀ ਬਚਾਉਣ ਦੀ।
ਜਿਹੜੀ ਪਾਣੀ ਦੀ ਸਮੱਸਿਆ ਹੈ, ਉਹ ਦਿਨ ਪਰ ਦਿਨ ਜਿਹੜੀ ਉਹ ਵੱਧਦੀ ਜਾ ਰਹੀ ਆ ਅਤੇ ਪੀਣ ਵਾਲਾ ਪਾਣੀ ਆ ਜਿਹੜਾ, ਉਹ ਕਈ ਵਾਰੀ ਸਮੱਸਿਆ ਬਣਦੀ ਆ ਅਤੇ ਉਹ ਜਿੰਨੇ ਲੋਕਾਂ ਤੱਕ ਪਹੁੰਚਣਾ ਚਾਹੀਦਾ, ਨਹੀਂ ਪਹੁੰਚ ਰਿਹਾ। ਬਹੁਤ ਸਾਰਾ ਪਾਣੀ ਅਸੀਂ ਵੇਸਟ ਕਰ ਦਿੰਦੇ ਹਾਂ ਜਾਂ ਇਹ ਕਹਿ ਲਓ ਕਿ ਅਸੀਂ ਪਾਣੀ ਦੀ ਦੁਰਵਰਤੋਂ ਕਰ ਰਹੇ ਹਾਂ। ਉਹਦੇ ਲਈ ਅਸੀਂ ਲੋਕਾਂ ਦਾ ਇਹ ਸਹਿਯੋਗ ਲੈਣ ਲਈ ਲੋਕਾਂ ਨੂੰ ਅਪੀਲ ਕੀਤੀ ਆ ਕਿ ਜਿਹੜਾ ਘਰਾਂ 'ਚ ਉਹ ਪਾਣੀ ਵਰਤ ਰਿਹਾ ਪੀਣ ਵਾਲਾ, ਉਹਨੂੰ ਜਿਹੜਾ ਸੰਯਮ ਨਾਲ ਵਰਤਿਆ ਜਾਵੇ। ਜੇ ਕੋਈ ਸਾਨੂੰ ਪਾਣੀ ਦੀ ਵੇਸਟ ਕਰਦਾ ਪਾਇਆ ਗਿਆ ਤੇ ਅਸੀਂ ਉਹਨਾਂ ਦੇ ਚਲਾਨ ਵੀ ਕਰਾਂਗੇ। ਤਿੰਨ ਟੀਮਾਂ ਜਿਹੜੀਆਂ ਅਸੀਂ ਬਣਾ ਕੇ ਉਹ ਚੈਕਿੰਗ ਲਈ ਜਾ ਰਹੀਆਂ ਅਤੇ ਉਹ ਲੋਕਾਂ ਨੂੰ ਅਪੀਲ, ਇਹ ਨਹੀਂ ਕਿ ਅਸੀਂ ਸਿਰਫ ਜੁਰਮਾਨਾ ਕਰਨ ਲਈ ਟੀਮਾਂ ਬਣਾਈਆਂ ਆ, ਉਹ ਟੀਮਾਂ ਪਬਲਿਕ ਨੂੰ ਅਵੇਅਰ ਵੀ ਕਰ ਰਹੀਆਂ, ਉਹਨਾਂ ਨੂੰ ਅਪੀਲ ਵੀ ਕਰ ਰਹੀਆਂ।
ਜੇ ਗੱਲ ਕਰੀਏ ਤਾਂ Punjab ਦੇ ਵਿੱਚ ਜਿਹੜਾ ਹੈਗਾ ਪਾਣੀ ਦਾ ਸਤਰ ਬਹੁਤ ਹੀ ਨੀਵਾਂ ਜਾ ਰਿਹਾ, ਜਿਹਦੇ ਕਰਕੇ Punjab ਸਰਕਾਰ ਵੱਲੋਂ ਵੀ ਲੋਕਾਂ ਨੂੰ ਕਾਫੀ ਅਪੀਲ ਕੀਤੀ ਜਾ ਰਹੀ ਹੈਗੀ ਆ ਪਾਣੀ ਬਚਾਉਣ ਦੀ। ਇਸੇ ਦੇ ਸਬੰਧ ਵਿੱਚ ਇੱਕ ਨਕੋਦਰ ਨਗਰ ਕੌਂਸਲ ਵੱਲੋਂ ਵੀ ਜਿਹੜਾ ਹੈਗਾ ਵਿਸ਼ੇਸ਼ ਉਪਰਾਲਾ ਕੀਤਾ ਗਿਆ, ਜਿਹਦੇ ਵਿੱਚ ਲੋਕਾਂ ਨੂੰ ਅਪੀਲ ਵੀ ਕੀਤੀ ਜਾ ਰਹੀ ਆ ਅਤੇ ਉਹਨਾਂ ਨੂੰ ਚੇਤਾਵਨੀ ਵੀ ਦਿੱਤੀ ਜਾ ਰਹੀ ਆ Punjab ਪਾਣੀ ਬਚਾਉਣ ਦੀ। ਸਾਡੇ ਨਾਲ ਈਓ ਰਣਧੀਰ ਸਿੰਘ ਜੀ ਨੇ। ਰਣਧੀਰ ਸਿੰਘ ਜੀ, ਇੱਕ ਤੁਹਾਡੇ ਵੱਲੋਂ ਨੋਟਿਸ ਜਾਰੀ ਕੀਤਾ ਗਿਆ ਪਾਣੀ ਬਚਾਓ, ਇਹਦੇ ਬਾਰੇ ਚਾਨਣਾ ਪਾਓ ਜਰਾ।
ਇਸ ਤਰ੍ਹਾਂ ਕਿ ਸਾਨੂੰ ਸਾਰਿਆਂ ਨੂੰ ਪਤਾ ਆ ਕਿ ਜਿਹੜੀ ਪਾਣੀ ਦੀ ਸਮੱਸਿਆ ਹੈ, ਉਹ ਦਿਨ ਪਰ ਦਿਨ ਜਿਹੜੀ ਉਹ ਵੱਧਦੀ ਜਾ ਰਹੀ ਆ ਅਤੇ ਪੀਣ ਵਾਲਾ ਪਾਣੀ ਆ ਜਿਹੜਾ, ਉਹ ਕਈ ਵਾਰੀ ਸਮੱਸਿਆ ਬਣਦੀ ਆ ਅਤੇ ਉਹ ਜਿੰਨੇ ਲੋਕਾਂ ਤੱਕ ਪਹੁੰਚਣਾ ਚਾਹੀਦਾ, ਨਹੀਂ ਪਹੁੰਚ ਰਿਹਾ। ਉਹਦਾ ਕਾਰਨ ਇਹ ਹੁੰਦਾ ਕਿ ਬਹੁਤ ਸਾਰਾ ਪਾਣੀ ਅਸੀਂ ਵੇਸਟ ਕਰ ਦਿੰਦੇ ਹਾਂ ਜਾਂ ਇਹ ਕਹਿ ਲਓ ਕਿ ਅਸੀਂ ਪਾਣੀ ਦੀ ਦੁਰਵਰਤੋਂ ਕਰ ਰਹੇ ਹਾਂ ਅਤੇ ਉਹਦੇ ਲਈ ਅਸੀਂ ਲੋਕਾਂ ਦਾ ਇਹ ਸਹਿਯੋਗ ਲੈਣ ਲਈ ਲੋਕਾਂ ਨੂੰ ਅਪੀਲ ਕੀਤੀ ਆ ਕਿ ਜਿਹੜਾ ਘਰਾਂ 'ਚ ਉਹ ਪਾਣੀ ਵਰਤ ਰਿਹਾ ਪੀਣ ਵਾਲਾ, ਉਹਨੂੰ ਜਿਹੜਾ ਸੰਯਮ ਨਾਲ ਵਰਤਿਆ ਜਾਵੇ, ਜਿਹਦੇ ਕਾਰਨ ਕਿ ਜਿਹੜੀ ਪਾਣੀ ਆ ਉਹ ਬੱਚਤ ਹੋ ਸਕੇ ਅਤੇ ਵੱਧ ਤੋਂ ਵੱਧ ਲੋਕਾਂ ਤੱਕ ਅਸੀਂ ਪਾਣੀ ਜਿਹੜਾ ਪਹੁੰਚਾ ਸਕੀਏ।
ਈਓ ਸਾਹਿਬ, ਕਈ ਵਾਰੀ ਦੇਖਣ ਦੇ ਵਿੱਚ ਆਉਂਦਾ ਕਿ ਗੱਡੀਆਂ ਧੋਂਦੇ ਆ, ਪਾਣੀ ਦੀ ਵੇਸਟੇਜ ਹੁੰਦੀ ਆ। ਘਰਾਂ ਦੇ ਜਦੋਂ ਛੱਤਾਂ ਤੇ ਆਪਾਂ ਪਾਈਪਾਂ ਦੇ ਨਾਲ ਪਾਣੀ ਪਾਉਣਾ ਸ਼ੁਰੂ ਕਰ ਦਿੰਦੇ ਆ, ਪਾਣੀ ਦੀ ਵੇਸਟੇਜ ਕਾਫੀ ਹੁੰਦੀ ਆ। ਘਰਾਂ ਦੇ ਵਿੱਚ ਨਹਾਉਣ ਦੇ ਨਹਾਉਣ ਦੇ ਸਮੇਂ ਆਪਾਂ ਕਹਿ ਦਈਏ ਬ੍ਰਸ਼ ਕਰਨ ਤੋਂ ਸ਼ੁਰੂਆਤ ਹੋ ਜਾਂਦੀ ਆ, ਉਹਨੂੰ ਕਿਸ ਤਰ੍ਹਾਂ ਆਪਾਂ ਕੰਟਰੋਲ ਕਰ ਸਕਦੇ ਆ?
ਇਸ ਤਰ੍ਹਾਂ ਕਿ ਜੋ ਵੀ ਤੁਸੀਂ ਕਿਹਾ, ਇਹ ਸਾਰਾ ਪਾਣੀ ਦੀ ਵੇਸਟੇਜ ਆ। ਚਾਹੇ ਅਸੀਂ ਘਰਾਂ 'ਚ 'ਚ ਪਾਣੀ ਲਾਉਂਦੇ ਹਾਂ ਜਾਂ ਅਸੀਂ ਕਹਿ ਲਓ ਕਿ ਕਾਰਾਂ ਧੋਂਦੇ ਹਾਂ ਜਾਂ ਵਿਹੜੇ ਵਿੱਚ ਪਾਣੀ ਲਾਉਂਦੇ, ਉਹਦੇ ਨਾਲ ਪਾਣੀ ਦੀ ਜਿਹੜੀ ਆ ਵੇਸਟੇਜ ਬਹੁਤ ਹੁੰਦੀ ਆ, ਜਦ ਕਿ ਅੱਜ ਕੱਲ੍ਹ ਸਾਨੂੰ ਪਾਣੀ ਦੀ ਬਹੁਤ ਜ਼ਰੂਰਤ ਆ। ਇਸ ਕਰਕੇ ਅਸੀਂ ਪਬਲਿਕ ਨੋਟਿਸ ਰਾਹੀਂ ਜਾਂ ਤੁਹਾਡੇ ਮਾਧਿਅਮ ਰਾਹੀਂ ਆਮ ਪਬਲਿਕ ਨੂੰ ਅਪੀਲ ਵੀ ਕੀਤੀ ਆ ਕਿ ਸਾਨੂੰ ਪਾਣੀ ਬਚਾਉਣ ਵਿੱਚ ਸਹਿਯੋਗ ਕੀਤਾ ਜਾਵੇ। ਔਰ ਦੂਸਰਾ ਇਹ ਆ ਕਿ ਜੇ ਕੋਈ ਸਾਨੂੰ ਪਾਣੀ ਦੀ ਵੇਸਟ ਕਰਦਾ ਪਾਇਆ ਗਿਆ ਤੇ ਅਸੀਂ ਉਹਨਾਂ ਦੇ ਚਲਾਨ ਵੀ ਕਰਾਂਗੇ। ਫਿਲਹਾਲ ਤੇ ਅਸੀਂ ਚੇਤਾਵਨੀ ਦਿੱਤੀ ਆ, ਪਰ ਸਾਡੀ ਟੀਮਾਂ ਜਿਹੜੀਆਂ ਫੀਲਡ 'ਚ ਜਾ ਰਹੀਆਂ, ਜੇ ਕੋਈ ਸਾਨੂੰ ਪਾਣੀ ਦੀ ਦੁਰਵਰਤੋਂ ਕਰਦਾ ਪਾਇਆ ਗਿਆ ਤੇ ਅਸੀਂ ਉਹਦੇ ਚਲਾਨ ਵੀ ਜ਼ਰੂਰ ਕਰਾਂਗੇ।
ਇਹ ਸਭ ਕਈ ਵਾਰੀ ਆਪਾਂ ਦੇਖ ਦੇਖਣ ਦੇ ਵਿੱਚ ਆਉਂਦਾ ਕਿ ਟੂਟੀਆਂ ਲੱਗੀਆਂ ਹੋਈਆਂ, ਸਰਕਾਰੀ ਟੂਟੀਆਂ ਵੀ ਲੱਗੀਆਂ ਹੁੰਦੀਆਂ, ਕਈ ਵਾਰੀ ਟੂਟੀਆਂ ਜਿਹੜੀਆਂ ਖੁੱਲੀਆਂ ਰਹਿ ਜਾਂਦੀਆਂ ਹੈਗੀਆਂ ਵਾ, ਪਾਣੀ ਵੇਸਟੇਜ ਹੋ ਜਾਂਦਾ ਹੈਗਾ ਵਾ। ਇਹਦੇ ਵਾਸਤੇ ਵੀ ਕੁਝ ਜਿਹੜਾ ਖਾਸ ਉਪਰਾਲਾ ਕੀਤਾ ਜਾ ਰਿਹਾ, ਕੋਈ ਸਪੈਸ਼ਲ ਟੀਮਾਂ ਵੀ ਲਗਾਈਆਂ ਜਾ ਰਹੀਆਂ ਕਿ ਇਸ ਪਾਣੀ ਨੂੰ ਆਪਾਂ ਕਿੱਦਾਂ ਬਚਾ ਸਕਦੇ ਹੈਗੇ ਆ?
ਹਾਂ, ਇਹ ਗੱਲ ਤੁਹਾਡੀ ਬਿਲਕੁਲ ਸਹੀ ਆ ਕਿ <clears throat> ਜਦੋਂ ਸਵੇਰੇ ਸਾਡਾ ਪਾਣੀ ਆਉਂਦਾ ਆ ਤੇ ਅਸੀਂ ਆਮ ਤੌਰ 'ਤੇ ਦੇਖਦੇ ਹਾਂ ਕਿ ਬਹੁਤ ਸਾਰੀਆਂ ਦੁਕਾਨਾਂ ਦੇ ਮੂਹਰੇ ਜਾਂ ਆਲੇ ਦੁਆਲੇ ਜਿਹੜੀਆਂ ਟੈਪਸ ਲੱਗੀਆਂ ਹੁੰਦੀਆਂ ਆ, ਉਹ ਖੁੱਲ੍ਹੀਆਂ ਹੀ ਛੱਡ ਕੇ ਚਲੇ ਜਾਂਦੇ ਲੋਕੀ, ਉਹਦੇ ਨਾਲ ਪਾਣੀ ਬਹੁਤ ਵੇਸਟ ਹੁੰਦਾ। ਅਸੀਂ ਇਸ ਕੰਮ ਲਈ ਇੱਕ ਤਾਂ ਲੋਕਾਂ ਨੂੰ ਅਪੀਲ ਕੀਤੀ ਆ, ਦੂਸਰਾ ਅਸੀਂ ਆਪਣੇ ਸਫਾਈ ਸੇਵਕਾਂ ਨੂੰ ਵੀ ਇਹ ਮੈਸੇਜ ਦਿੱਤਾ ਆ ਕਿ ਜਦੋਂ ਵੀ ਉਹ ਸਵੇਰੇ ਮੁਹੱਲੇ 'ਚ ਸਫਾਈ ਕਰਨ ਜਾਂਦੇ ਆ, ਜੇ ਕਿਤੇ ਉਹ ਕੋਈ ਟੈਪ ਖੁੱਲ੍ਹੀ ਦੇਖਦੇ ਆ ਤਾਂ ਉਹਨੂੰ ਬੰਦ ਕਰ ਦਿੱਤਾ ਜਾਵੇ, ਕਿਉਂਕਿ ਕਈ ਵਾਰ ਇਹ ਹੁੰਦਾ ਕਿ ਟੈਪ ਖੁੱਲ੍ਹੀ ਹੁੰਦੀ ਆ, ਉਹ ਇੱਕ ਇੱਕ ਘੰਟਾ ਟੈਪ ਚੱਲਦੀ ਰਹਿੰਦੀ ਆ ਅਤੇ ਪਾਣੀ ਵੇਸਟ ਹੁੰਦਾ ਆ।
ਜੇ ਗੱਲ ਕਰੀਏ ਉਹ ਸਾਹਿਬ, ਇਸ ਵੇਲੇ ਪਾਣੀ ਦਾ ਸਤਰ ਬਹੁਤ ਨੀਵਾਂ ਜਾ ਰਿਹਾ ਹੈਗਾ ਤੇ ਲੋਕ ਜਿਹੜੇ ਹੈਗੇ ਆ ਅਵੇਅਰ ਨਹੀਂ ਹੋ ਰਹੇ ਹੈਗੇ। ਹਜੇ ਵੀ ਲੋਕਾਂ ਦੇ ਵਿੱਚ ਇਹ ਹੈਗਾ ਕਿ ਪਾਣੀ ਦਾ ਹਜੇ ਬਹੁਤ ਬਚਾਅ ਹੈਗਾ, ਪਾਣੀ ਦਾ ਬਹੁਤ ਉੱਚਾ ਹੈਗਾ ਵਾ। ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈਗਾ?
ਦੇਖੋ, ਗੱਲ ਤੁਹਾਡੀ ਬਿਲਕੁਲ ਸਹੀ ਆ, ਪਰ ਇਹਦਾ ਹੱਲ ਇਹ ਆ ਕਿ ਅਸੀਂ ਲੋਕਾਂ ਨੂੰ ਜਾਗਰੂਕ ਕਰੀਏ, ਉਹਨਾਂ ਨੂੰ ਇਸ ਗੱਲ ਲਈ ਜਾਣੂ ਕਰਵਾਈਏ ਕਿ ਪਾਣੀ ਬਹੁਤ ਕੀਮਤੀ ਆ। ਆਉਣ ਵਾਲੇ ਟਾਈਮ 'ਚ ਮੰਨ ਲਓ ਜੇ ਪਾਣੀ ਦਾ ਲੈਵਲ ਹੋਰ ਵੀ ਹੇਠਾਂ ਚੱਲ ਗਿਆ ਤੇ ਸਾਨੂੰ ਆਉਣ ਵਾਲੇ ਟਾਈਮ 'ਚ ਬੜੀ ਸਮੱਸਿਆ ਆਊਗੀ। ਇਸ ਕਰਕੇ ਇਹ ਜ਼ਰੂਰੀ ਆ ਕਿ ਅਸੀਂ ਪਾਣੀ ਦੀ ਜਿਹੜੀ ਆ ਵੱਧ ਤੋਂ ਵੱਧ ਸੇਵਿੰਗ ਕਰੀਏ ਔਰ ਪਾਣੀ ਨੂੰ ਜਿਹੜਾ ਆ ਉਹ ਭਵਿੱਖ ਲਈ ਬਚਾਵੇ।
ਜੇਕਰ ਸਾਹਿਬ ਜੇਕਰ ਗੱਲ ਕਰੀਏ ਪਾਣੀ ਬਚਾਉਣ ਵਾਸਤੇ ਜਿਹੜਾ ਤੁਹਾਡਾ ਇੱਕ ਉਪਰਾਲਾ ਕੀਤਾ ਜਾ ਰਿਹਾ ਹੈਗਾ, ਇਹਦੇ ਵਾਸਤੇ ਕੀ ਜਿਹੜਾ ਫੈਸਲਾ ਲਿਆ ਗਿਆ ਵਾ, ਕੀ ਜਿਹੜੀ ਹੈਗੀ ਆ ਪਨਿਸ਼ਮੈਂਟ ਦਿੱਤੀ ਜਾਊਗੀ, ਕਿੰਨਾ ਜਿਹੜਾ ਜੁਰਮਾਨਾ ਲਗਾਇਆ ਗਿਆ ਹੈਗਾ?
ਦੇਖੋ ਜੀ, ਜੇ ਕੋਈ ਇਸ ਤਰ੍ਹਾਂ ਪਾਣੀ ਦੀ ਦੁਰਵਰਤੋਂ ਕਰਦਾ ਪਾਇਆ ਗਿਆ, ਅਸੀਂ ਪੰਜ ਸੌ ਰੁਪਏ ਤੋਂ ਤਿੰਨ ਹਜ਼ਾਰ ਰੁਪਏ ਤੱਕ ਜੁਰਮਾਨਾ ਕਰ ਸਕਦੇ ਹਾਂ। ਯਾਨੀ ਕਿ ਜੇ ਪਹਿਲੀ ਵਾਰੀ ਫੜਿਆ ਗਿਆ ਪਾਣੀ ਦੀ ਦੁਰਵਰਤੋਂ ਕਰਦੇ ਪੰਜ ਸੌ ਰੁਪਈਆ, ਉਸ ਤੋਂ ਬਾਅਦ ਜੇਕਰ ਪਕੜਿਆ ਜਾਂਦਾ ਆ ਤਾਂ ਹਜ਼ਾਰ ਰੁਪਈਆ, ਜੇ ਫਿਰ ਦੁਬਾਰਾ ਵੀ ਪਕੜਿਆ ਜਾਂਦਾ ਤਾਂ ਪੰਜ ਹਜ਼ਾਰ ਰੁਪਏ ਤੱਕ ਜੁਰਮਾਨਾ ਔਰ ਪਾਣੀ ਦਾ ਕਨੈਕਸ਼ਨ ਵੀ ਕੱਟਿਆ ਜਾ ਸਕਦਾ।
ਤੇ ਇਹਦੇ ਵਾਸਤੇ ਕਿੰਨੀਆਂ ਟੀਮਾਂ ਜਿਹੜੀਆਂ ਤੁਹਾਡੀਆਂ ਲਗਾਈਆਂ ਗਈਆਂ ਹੈਗੀਆਂ, ਘਰ ਘਰ ਜਾ ਰਹੀਆਂ ਜਾਂ ਕਿਸ ਤਰ੍ਹਾਂ ਇਹਨਾਂ ਦਾ ਸਿਸਟਮ ਬਣਾਇਆ ਗਿਆ?
ਅਸੀਂ ਸ਼ਹਿਰ 'ਚ ਤਿੰਨ ਟੀਮਾਂ ਬਣਾਈਆਂ ਜੀ, ਤਿੰਨ ਟੀਮਾਂ ਜਿਹੜੀਆਂ ਅਸੀਂ ਬਣਾ ਕੇ ਉਹ ਚੈਕਿੰਗ ਲਈ ਜਾ ਰਹੀਆਂ।
ਓਕੇ।
ਤੇ ਉਹ ਲੋਕਾਂ ਨੂੰ ਅਪੀਲ ਇਹ ਨਹੀਂ ਕਿ ਅਸੀਂ ਸਿਰਫ ਜੁਰਮਾਨਾ ਕਰਨ ਲਈ ਟੀਮਾਂ ਬਣਾਈਆਂ ਆ, ਉਹ ਟੀਮਾਂ ਪਬਲਿਕ ਨੂੰ ਅਵੇਅਰ ਵੀ ਕਰ ਰਹੀਆਂ, ਉਹਨਾਂ ਨੂੰ ਅਪੀਲ ਵੀ ਕਰ ਰਹੀਆਂ ਕਿ ਜੇ ਲੋਕੀ ਅਪੀਲ ਨਾਲ ਹੀ ਪਾਣੀ ਦੀ ਬੱਚਤ ਕਰਨ ਲੱਗਣ ਤੇ ਸਾਨੂੰ ਜੁਰਮਾਨਾ ਕਰਨ ਦੀ ਲੋੜ ਹੀ ਨਹੀਂ ਪਵੇ।
ਈਓ ਸਾਹਿਬ, ਇਹ ਜਿਹੜਾ ਆਪਾਂ ਹੁਣ ਸ਼ੁਰੂਆਤ ਕੀਤੀ ਹੈਗੀ, ਇਹਦੇ ਨਾਲੋਂ ਜੇ ਆਪਾਂ ਪਹਿਲਾਂ ਇੱਕ ਰੈਲੀਆਂ ਵਗੈਰਾ ਕਰਕੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਨਾਲ ਲੈ ਕੇ ਬੱਚਿਆਂ ਬੱਚਿਆਂ ਦੇ ਨਾਲ ਰਾਹੀਂ ਜਿਹੜਾ ਹੈਗਾ ਆਪਾਂ ਲੋਕਾਂ ਨੂੰ ਅਵੇਅਰ ਕਰ ਸਕੀਏ, ਇਸ ਤਰ੍ਹਾਂ ਦਾ ਵੀ ਕੋਈ ਉਪਰਾਲਾ ਆਪਾਂ ਸੋਚਿਆ ਹੈਗਾ?
ਬਿਲਕੁਲ, ਨਗਰ ਕੌਂਸਲ ਨੇ ਪਹਿਲਾਂ ਹੀ ਪਿਛਲੇ ਸਾਲ ਹੀ ਜਿਹੜਾ ਅਸੀਂ ਪੇਂਟਿੰਗ ਕੰਪੀਟੀਸ਼ਨ ਵੀ ਕਰਾਇਆ, ਜਿਹਦੇ ਵਿੱਚ ਆਪਾਂ ਜਿਹੜੀ ਪਾਣੀ ਦੀ ਬੱਚਤ ਨੂੰ ਲੈ ਕੇ ਵੀ ਪੇਂਟਿੰਗ ਮੁਕਾਬਲੇ ਕਰਵਾਏ ਗਏ, ਤੇ ਅੱਗੇ ਭਵਿੱਖ ਵਿੱਚ ਵੀ ਅਸੀਂ ਸਕੂਲ ਦੇ ਬੱਚਿਆਂ ਦੇ ਸਹਿਯੋਗ ਨਾਲ ਇਹੋ ਜਿਹੇ ਪ੍ਰੋਗਰਾਮ ਕਰਵਾਉਂਦੇ ਰਹਾਂਗੇ।
ਈਓ ਸਾਹਿਬ, ਇੱਕ ਹੋਰ ਚੀਜ਼ ਹੈਗੀ ਆ, ਜਿੱਦਾਂ ਨਕੋਦਰ ਦੇ ਵਿੱਚ ਕਾਫੀ ਸਮਾਜ ਸੇਵਕ ਸੰਸਥਾਵਾਂ ਹੈਗੀਆਂ, ਇਹਨਾਂ ਦੇ ਨਾਲ ਰਲ ਕੇ ਵੀ ਜੇ ਆਪਾਂ ਇਹਨਾਂ ਨੂੰ ਵੀ ਕਹੀਏ ਕਿ ਲੋਕਾਂ ਨੂੰ ਅਪੀਲ ਕਰੋ, ਤੇ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਬਿਲਕੁਲ, ਅਸੀਂ ਜਿੰਨੀਆਂ ਵੀ ਸਮਾਜ ਸੇਵੀ ਸੰਸਥਾਵਾਂ ਆ ਜਿਹੜੀਆਂ ਇਸ ਪਾਣੀ ਦੀ ਬੱਚਤ ਲਈ ਸਾਡਾ ਸਹਿਯੋਗ ਕਰਨਾ ਚਾਹਣਗੀਆਂ, ਅਸੀਂ ਉਹਨਾਂ ਤੋਂ ਉਹਨਾਂ ਦਾ ਸਹਿਯੋਗ ਜ਼ਰੂਰ ਲਵਾਂਗੇ।
ਇਹ ਸਨ ਰਣਧੀਰ ਸਿੰਘ ਈਓ ਨਕੋਦਰ। ਇੱਕ ਕਿਉਂਕਿ ਬਹੁਤ ਵੱਡਾ ਵਿਸ਼ਾ ਬਣਦਾ ਜਾ ਰਿਹਾ ਪਾਣੀ, ਪਾਣੀ ਦੇ ਕਾਰਨ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਹੈਗਾ ਪਾਣੀ ਦੀ ਦਿੱਕਤ ਦਾ ਕਾਫੀ ਵੱਡਾ ਨੁਕਸਾਨ ਹੋ ਸਕਦਾ। ਇਸ ਲਈ ਜਿਹੜਾ ਨਕੋਦਰ ਨਗਰ ਕੌਂਸਲ ਵੱਲੋਂ ਇਹ ਇੱਕ ਉਪਰਾਲਾ ਕੀਤਾ ਗਿਆ ਆ, ਇੱਕ ਜੁਰਮਾਨਾ ਵੀ ਆਪਾਂ ਕਹਿ ਸਕਦੇ, ਇੱਕ ਲੋਕਾਂ ਨੂੰ ਅਵੇਅਰ ਵੀ ਕਹਿ ਸਕਦੇ ਹਾਂ। ਜਿੰਨਾ ਚਿਰ ਲੋਕ ਅਵੇਅਰ ਨਹੀਂ ਹੋਣਗੇ, ਓਨਾ ਚਿਰ ਜਿਹੜਾ ਹੈਗਾ ਕੁਝ ਵੀ ਨਹੀਂ ਹੋ ਸਕਦਾ। ਕੈਮਰਾ ਪਰਸਨ ਦੇ ਨਾਲ ਪਨੀਤ ਅਰੋੜਾ, ਨਕੋਦਰ।